ਸਾਰੇ ਬੈਂਕਾਂ ਦਾ ਵੀ ਬੈਂਕ ਯਾਨੀ ਆਰਬੀਆਈ, ਭਾਰਤੀ ਰਿਜ਼ਰਵ ਬੈਂਕ, ਇਹਨਾਂ ਦਿਨਾਂ ਵਿੱਚ O M O ਕਰ ਰਿਹਾ ਹੈ। O M O ਤੋਂ ਭਾਵ Open Market Operations। R B I O M O ਨੂੰ ਵਰਤ ਕੇ ਦੇਸ਼ ਦੀ ਇਕਨੋਮੀ 'ਚ ਸਟੇਬਿਲਿਟੀ ਲਿਆਉਣ ਦੀ ਕੋਸ਼ਿਸ਼ ਕਰਦਾ ਹੈ। Open Market Operations ਤੋਂ ਮਤਲਬ ਹੁੰਦਾ ਹੈ ਕਿ ਆਰਬੀਆਈ ਸਰਕਾਰੀ ਸਿਕਿਉਰਿਟੀਜ਼ ਨੂੰ ਵੇਚਦਾ ਜਾਂ ਖਰੀਦਦਾ ਹੈ, ਜਾਂ ਕਹਿ ਲਈਏ ਕਿ ਭਾਰਤ ਸਰਕਾਰ ਦੇ ਨਾਮ ਤੇ ਬੌਂਡਸ ਨੂੰ ਖਰੀਦਦਾ ਜਾਂ ਵੇਚਦਾ ਹੈ। ਇਹਨੂੰ ਹੋਰ ਸੌਖੇ ਸ਼ਬਦਾਂ 'ਚ ਸਮਝ ਲਈਏ ਕਿ ਆਰਬੀਆਈ ਵੱਲੋਂ ਸਰਕਾਰ ਦੇ ਨਾਮ ਤੇ ਲੋਨ ਲਿਆ ਜਾਂਦਾ ਹੈ ਜਾਂ ਸਰਕਾਰ ਦੇ ਨਾਮ ਤੇ ਇਨਵੈਸਟ ਕੀਤਾ ਜਾਂਦਾ ਹੈ ਜਾਂ ਲੋਨ ਨੂੰ ਵਾਪਸ ਕੀਤਾ ਜਾਂਦਾ ਹੈ। ਇਹਨਾਂ ਸਰਕਾਰੀ ਬੌਂਡਸ ਤੇ ਵਿਆਜ ਵੀ ਲੱਗਦਾ ਹੈ। ਆਰਬੀਆਈ ਇਹ ਬੌਂਡਸ ਬੈਂਕਾਂ ਨੂੰ ਵੇਚਦਾ ਜਾਂ ਬੈਂਕਾਂ ਤੋਂ ਖਰੀਦਦਾ ਹੈ। ਆਰਬੀਆਈ ਦੇ ਸਰਕਾਰੀ ਸਿਕਿਉਰਿਟੀਜ਼ ਨੂੰ ਵੇਚਣ ਜਾਂ ਖਰੀਦਣ ਦੇ ਕਈ ਕਾਰਨ ਹੁੰਦੇ ਹਨ, ਜਿਵੇਂ ਮਹਿੰਗਾਈ ਤੇ ਕਾਬੂ ਪਾਣਾ, ਇਕਨੋਮੀ 'ਚ ਲਿਕੁਇਡਿਟੀ ਨੂੰ ਮੈਨੇਜ ਕਰਨਾ, ਭਾਵ ਕਿ ਜਿਹੜਾ ਪੈਸੇ ਦਾ ਲੈਣ ਦੇਣ ਹੈ ਉਸ ਨੂੰ ਮੈਨੇਜ ਕਰਨਾ, ਵਿਦੇਸ਼ੀ ਕਰੰਸੀਜ਼ ਦੇ ਮੁਕਾਬਲੇ ਰੁਪਏ ਨੂੰ ਸਥਿਰ ਰੱਖਣਾ, ਭਾਵ ਕਰੰਸੀ ਨੂੰ ਸਟੇਬਲਾਈਜ਼ ਕਰਨਾ, ਸਰਕਾਰ ਲਈ ਲੋਨ ਦਾ ਪ੍ਰਬੰਧਨ ਕਰਨਾ ਤੇ ਇੰਟਰਸਟ ਰੇਟਸ ਨੂੰ ਮੈਨੇਜ ਕਰਨਾ। ਸਾਲ ਦੋ ਹਜ਼ਾਰ ਪੱਚੀ ਵਿੱਚ ਆਰਬੀਆਈ ਸਰਕਾਰੀ ਸਿਕਿਉਰਿਟੀਜ਼ ਨੂੰ ਖਰੀਦ ਰਿਹਾ ਹੈ। ਜਦੋਂ ਆਰਬੀਆਈ ਬੈਂਕਾਂ ਕੋਲੋਂ ਇਹਨਾਂ ਬੌਂਡਸ ਨੂੰ ਖਰੀਦਦਾ ਹੈ, ਤਾਂ ਆਰਬੀਆਈ ਉਹਨਾਂ ਸਿਕਿਉਰਿਟੀਜ਼ ਨੂੰ ਖਰੀਦਣ ਲਈ ਬੈਂਕਾਂ ਨੂੰ ਭੁਗਤਾਨ ਕਰਦਾ ਹੈ, ਭਾਵ ਕਿ ਬੈਂਕਾਂ ਨੂੰ ਬੌਂਡਸ ਦੇ ਬਦਲੇ ਪੈਸੇ ਦਿੰਦਾ ਹੈ, ਜਿਸ ਨਾਲ ਬੈਂਕਾਂ 'ਚ ਪੈਸੇ ਦੀ ਕਮੀ ਦੂਰ ਹੋ ਜਾਂਦੀ ਹੈ। ਅਸੀਂ ਜਾਣਦੇ ਹਾਂ ਕਿ ਇਸ ਸਮੇਂ ਦੇਸ਼ ਦੇ ਬੈਂਕਾਂ ਵਿੱਚ ਪੈਸੇ ਦੀ ਕਿੱਲਤ ਹੈ। ਬੈਂਕਾਂ ਕੋਲ ਡਿਪੋਜ਼ਿਟਸ ਘੱਟ ਆ ਰਹੇ ਨੇ ਤੇ ਲੋਨ ਲੈਣ ਵਾਲਿਆਂ ਦੀ ਗਿਣਤੀ ਜ਼ਿਆਦਾ ਹੈ। ਇੱਕ ਰਿਪੋਰਟ ਮੁਤਾਬਕ ਬੈਂਕਾਂ ਵਿੱਚ ਰੋਜ਼ਾਨਾ ਦੀ ਐਵਰੇਜ ਇੱਕ ਲੱਖ ਕਰੋੜ ਤੋਂ ਡੇਢ ਲੱਖ ਕਰੋੜ ਰੁਪਏ ਦੀ ਕਿੱਲਤ ਹੈ। ਆਰਬੀਆਈ ਵੱਲੋਂ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਸੱਠ ਹਜ਼ਾਰ ਕਰੋੜ ਦੇ Open Market Operations ਦਾ ਐਲਾਨ ਕੀਤਾ ਗਿਆ ਸੀ, ਜੋ ਤਿੰਨ ਹਿੱਸਿਆਂ ਵਿੱਚ ਹੋਣਾ ਸੀ। ਹਰੇਕ ਵਾਰ ਵੀਹ ਹਜ਼ਾਰ ਕਰੋੜ ਰੁਪਏ ਦੇ O M O ਕੀਤੇ ਜਾਣੇ ਸੀ। ਪਰ ਬੈਂਕਾਂ ਵਿੱਚ ਪੈਸੇ ਦੀ ਇੰਨੀ ਕਮੀ ਸੀ ਕਿ ਤੇਰਾਂ ਫਰਵਰੀ ਨੂੰ ਹੋਣ ਵਾਲੀ ਦੂਸਰੀ ਕਿਸ਼ਤ ਵੀਹ ਹਜ਼ਾਰ ਕਰੋੜ ਰੁਪਏ ਦੀ ਥਾਂ ਚਾਲੀ ਹਜ਼ਾਰ ਰੁਪਏ ਰੁਪਏ ਕਰੋੜ ਦੀ ਕਰਨੀ ਪਈ। ਇਸ ਤੋਂ ਇਲਾਵਾ ਆਰਬੀਆਈ ਪੈਸੇ ਦੀ ਕਿੱਲਤ ਨੂੰ ਦੂਰ ਕਰਨ ਲਈ ਡਾਲਰ ਤੇ ਰੁਪਏ ਦਾ ਬਾਈ ਸੈਲ Swap ਵੀ ਕਰ ਰਿਹਾ ਹੈ ਤੇ Variable Rate Repo ਵੀ, ਜਿਸ ਤੇ ਆਉਣ ਵਾਲੇ ਦਿਨਾਂ 'ਚ ਹੋਰ ਚਰਚਾ ਕੀਤੀ ਜਾਵੇਗੀ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ।